ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਤੇ ਧੀਰਾ ਘਾਰਾ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪਿੰਡਾਂ ਵਿੱਚ ਪਿਛਲੇ ਕਈ ਦਿਨਾਂ ਤੋਂ ਹੜ੍ਹ ਜਿਹੜੇ ਆ ਉਹ ਆਏ ਹੋਏ ਆ, ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਜਿਹੜਾ ਉਹ ਕਰਨਾ ਪੈ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਤੇ ਧੀਰਾ ਘਾਰਾ ਤੋਂ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ। ਤੇ ਇੱਥੇ ਲੋਕਾਂ ਨੂੰ ਦਵਾਈ ਦਵਾਈ ਬੂਟੀ ਦੇਣ ਲਈ ਸੰਸਥਾ ਵੀ ਜਿਹੜੀ ਹੈ ਇੱਕ ਪਹੁੰਚੀ ਹੋਈ ਆ ਤੇ ਹੁਣ ਬੇੜੀ ਰਾਹੀਂ ਇਹ ਸੰਸਥਾ ਜਿਹੜੀ ਉਹਨਾਂ ਲੋਕਾਂ ਕੋਲੇ ਜਾ ਰਹੀ ਆ। ਜਿਹੜੇ ਲੋਕ ਬਿਮਾਰ ਆ ਤਾਂ ਉਹਨਾਂ ਦਾ ਇਲਾਜ ਜਿਹੜਾ ਉਹ ਕੀਤਾ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਅਤੇ ਧੀਰਾ ਘਾਰਾ ਦੀਆਂ ਹਨ। ਤਾਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਵੀ। ਬਾਈ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਪਾਣੀ ਦੀ ਗੱਲ ਕਰੀਏ ਤਾਂ ਕੀ ਹਾਲਾਤ ਆ ਪਾਣੀ ਦੇ?
ਪਾਣੀ ਜੀ ਤਿੰਨ ਤਰੀਕ ਦਾ ਹਿਸਾਬ ਨਾਲ ਚੜ੍ਹ ਰਿਹਾ, ਤਿੰਨ ਅਗਸਤ ਦਾ ਪਾਣੀ ਚੜ੍ਹ ਰਿਹਾ ਤੇ ਉਸ ਤੋਂ ਬਾਅਦ ਪਾਣੀ ਨੇ ਬਹੁਤ ਚੜ੍ਹਾਈ ਕੀਤੀ। ਹੁਣ ਕੱਲ੍ਹ ਦੋ ਦਿਨ ਹੋ ਗਏ ਮੱਠਾ ਪਿਆ, ਪਰ ਮਗਰੋਂ ਫਿਰ ਖਬਰ ਆ ਰਹੀ ਕਿ ਪਾਣੀ ਫਿਰ ਚੜ੍ਹ ਸਕਦਾ। ਮਤਲਬ ਕਿ ਹਾਲਾਤ ਬਹੁਤ ਮਾੜੇ ਆ। ਹਾਂ,
ਤਾਂ ਕਿੰਨੇ ਕੁ ਘਰ ਜਿਹੜੇ ਅੰਦਾਜ਼ਾ ਡੁੱਬੇ ਆ ਪਾਣੀ ਵਿੱਚ?
ਪਾਣੀ ਜੀ ਇੱਧਰ ਗਾ ਅੱਗੇ ਤਾਂ ਬਹੁਤ ਘਰ ਨੇ, ਗਿਣਤੀ ਕਰੀਏ ਤੇ ਅੱਗੋਂ ਬਹੁਤ ਪੈ ਜਾਂਦੇ ਘਰ, ਮਤਲਬ ਕਿ ਗਿਣਤੀ ਤੋਂ ਬਾਹਰ ਨੇ, ਤਿੰਨ ਚਾਰ ਪਿੰਡ ਪੈ ਜਾਂਦੇ ਆ। ਮਤਲਬ ਕਿ ਹਵੇਲੀਆਂ ਦੇ ਲੋਕ ਬੈਠੇ ਆ, ਤਿੰਨਾਂ ਚਾਰਾਂ ਪਿੰਡਾਂ ਦੀਆਂ ਹਵੇਲੀਆਂ ਨੇ, ਟੱਲੀ ਗੁਲਾਮ, ਨਿਹਾਲਾ ਲਵੇਰਾ ਤੇ ਧੀਰਾ ਘਰ।
ਹੂੰ ਤਾਂ ਬਿਲਕੁਲ ਕਾਫੀ ਪਿੰਡ ਜਿਹੜੇ ਆ ਉਹ ਡੁੱਬ ਚੁੱਕੇ ਆ। ਹੋਰ ਵੀ ਇੱਥੇ ਲੋਕ ਮੌਜੂਦ ਆ, ਗੱਲਬਾਤ ਕਰਾਂਗੇ। ਵੀਰੇ, ਕੀ ਨਾਮ ਕੀ ਤੁਹਾਡਾ?
ਦਿਲਬਾਗ ਸਿੰਘ ਸਰਪੰਚ।
ਕੀ ਕਿਹੜਾ ਪਿੰਡ ਕਿਹੜਾ ਆਪਣਾ?
ਆਪਣਾ ਜੀ ਕਾਲੂ ਵਾਲਾ ਪਿੰਡ ਹੈ ਜੀ, ਮੱਲਾਂ ਵਾਲੇ ਦੇ ਕੋਲ।
ਪਾਣੀ ਦੀ ਗੱਲ ਕਰੀਏ ਤਾਂ ਕੀ ਹਾਲਾਤ ਕੀ ਆ ਪਾਣੀ ਦੇ?
ਪਾਣੀ ਦੀ ਗੱਲ ਕਰੀਏ ਜੀ, ਅਸੀਂ ਪਿੱਛੋਂ ਆਏ ਦੋ ਤਿੰਨਾਂ ਪਿੰਡਾਂ ਚੋਂ, ਆਪਣਾ ਨਿਹਾਲਾ ਲਵੇਰਾ, ਧੀਰਾ ਘਾਰਾ ਔਰ ਪਿੱਛੇ ਜੋ ਪਿੰਡ ਤਿੰਨ ਚਾਰ ਹੈ, ਬਹੁਤ ਹੀ ਮੰਦਾ ਹਾਲ ਹੈ ਜੀ ਪਿੰਡਾਂ ਦਾ। ਬਹੁਤ ਤੂੜੀ ਚਾਰਾ ਕਿਸ ਕੋਈ ਚੀਜ਼ ਨਹੀਂ ਪ੍ਰੋਵਾਈਡ ਹੈ, ਸਾਰਾ ਜੀ ਰੋੜ ਅੜ ਗਿਆ ਲੋਕਾਂ ਦਾ ਵੀ ਇੱਕ ਹਿਸਾਬ ਦਾ ਵੀ ਇਸ ਟਾਈਮ ਡੰਗਰ ਭੁੱਖੇ ਖੜੇ ਆ ਤੇ ਖਾਣੇ ਤੋਂ ਵੀ ਬੜੀ ਦਿੱਕਤ ਹੈ।
ਹੂੰ ਹੂੰ
ਹਾਂਜੀ, ਬਹੁਤ ਜ਼ਿਆਦਾ ਮੰਦਾ ਹਾਲ ਲੋਕਾਂ ਦਾ। ਪਾਣੀ ਬਹੁਤ।
ਜਿਵੇਂ ਦੋ ਦੋ ਹਜ਼ਾਰ ਤੇਈ ਚ ਪਾਣੀ ਆਇਆ ਸੀਗਾ, ਸੇਮ ਉਹੀ
ਹਾਂਜੀ, ਨਹੀਂ ਉਸ ਤੋਂ ਘੱਟ ਹੈ ਜੀ। ਦੋ ਕੁ ਦਿਨ ਪਹਿਲਾਂ ਪਾਣੀ ਬਹੁਤ ਚੜਿਆ ਸੀ, ਬੰਨ ਦੇ ਨਾਲ ਲੱਗ ਗਿਆ ਆ ਕੇ ਬਾਹਰ। ਬਾਕੀ ਹੁਣ ਥੋੜ੍ਹਾ ਜਿਹਾ ਫਰਕ ਪਿਆ, ਪਾਣੀ ਫੇਰ ਵੱਧਦਾ ਆਉਂਦਾ। ਕੱਲ੍ਹ ਦਾ ਪਾਣੀ ਫੇਰ ਵਧਿਆ। ਹਾਂਜੀ।
ਤਾਂ ਬਿਲਕੁਲ ਪਾਣੀ ਜਿਹੜਾ ਉਹ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਤੇ ਧੀਰਾ ਘਾਰਾ ਦੀ ਆ।
ਤਾਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ।
ਬੰਨ ਦੀ ਬਸ ਤੁਸੀਂ ਕਰੋ, ਮੈਂ
ਤਾਂ ਬਿਲਕੁਲ ਹਜੇ ਪਸ਼ੂਆਂ ਦਾ ਚਾਰਾ ਵੀ ਜਿਹੜਾ ਉਹ ਡੁੱਬ ਚੁੱਕਿਆ। ਤਾਂ ਚਾਰੇ ਦੀ ਗੱਲ ਆਖੀ ਗਈ ਸੀ ਕਿ ਪਸ਼ੂਆਂ ਦੇ ਚਾਰੇ ਦਾ ਵੀ ਜਿਹੜਾ ਪ੍ਰਬੰਧ ਆ ਉਹ ਕੀਤਾ ਗਿਆ, ਪਰ ਲੋਕਾਂ ਦਾ ਕਹਿਣਾ ਕਿ ਹਾਲੇ ਚਾਰਾ ਜਿਹੜਾ ਇੱਥੇ ਨਹੀਂ ਪਹੁੰਚਿਆ। ਤਾਂ ਅਸੀਂ ਵੀ ਸਮਾਜ ਸੇਵੀ ਵੀਰਾਂ ਨੂੰ ਅਪੀਲ ਕਰਾਂਗੇ ਕਿ ਇਸ ਇਲਾਕੇ ਵਿੱਚ ਹੜ੍ਹ ਜਿਹੜੇ ਉਹ ਆਏ ਹੋਏ ਆ, ਤਾਂ ਪਸ਼ੂ ਲੋਕਾਂ ਦਾ ਕਹਿਣਾ ਕਿ ਭੁੱਖੇ ਖੜੇ ਹੋਏ ਆ, ਤਾਂ ਪਸ਼ੂਆਂ ਲਈ ਚਾਰਾ ਜਿਹੜਾ ਜ਼ਰੂਰ ਪਹੁੰਚਾਇਆ ਜਾਵੇ, ਕਿਉਂਕਿ ਲੋਕਾਂ ਦਾ ਕਹਿਣਾ ਕਿ ਖਾਣ ਪੀਣ ਦਾ ਰਾਸ਼ਨ ਤਾਂ ਹਜੇ ਲੋਕ ਕਹਿੰਦੇ ਕਿ ਸਾਡੇ ਕੋਲ ਹੈਗਾ, ਤਾਂ ਆਪਦਾ ਜਿੰਨਾ ਕੁ ਹੋ ਸਕਦਾ ਉਹਨਾਂ ਕੁ ਆਪਦਾ ਘਰ ਬਾਰ ਜਿਹੜਾ ਉਹ ਚਲਾਈ ਜਾਂਦੇ ਆ। ਤਾਂ ਪਸ਼ੂਆਂ ਦਾ ਜਿਹੜਾ ਬਹੁਤ ਔਖਾ ਹੋਇਆ ਪਿਆ। ਜਿਵੇਂ ਸਾਹਮਣੇ ਤੁਸੀਂ ਤਸਵੀਰ ਦੇਖੋਗੇ, ਇੱਕ ਘਰ ਜਿਹੜਾ ਪੂਰਾ ਪਾਣੀ ਵਿੱਚ ਘਿਰਿਆ ਹੋਇਆ, ਤੇ ਇੱਧਰ ਸਾਰੀ ਦੀ ਸਾਰੀ ਫਸਲ ਜਿਹੜੀ ਆ ਉਹ ਪਾਣੀ ਵਿੱਚ ਡੁੱਬੀ ਹੋਈ ਆ। ਤਾਂ ਇਸੇ ਤਰ੍ਹਾਂ ਚਾਰਾ ਵੀ ਜਿਹੜਾ ਉਹ ਪਾਣੀ ਵਿੱਚ ਡੁੱਬ ਚੁੱਕਿਆ, ਤਾਂ ਚਾਰਾ ਜਿਹੜਾ ਬਚਿਆ ਨਹੀਂ, ਪਸ਼ੂ ਜਿਹੜੇ ਆ ਉਹ ਭੁੱਖੇ ਖੜੇ ਨਜ਼ਰ ਆ ਰਹੇ ਆ। ਤਾਂ ਬਾਬਾ ਜੀ, ਤੁਸੀਂ ਲਗਾਤਾਰ ਇਸ ਇਲਾਕੇ ਵਿੱਚ ਵਿਚਰ ਰਹੇ ਹੋ, ਪਾਣੀ ਦੀ ਗੱਲ ਕਰ ਲਈਏ ਤਾਂ ਕੀ ਹਲ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਮੌਜੂਦਾ ਹਾਲਾਤ ਇਸ ਟਾਈਮ ਕੀ ਆ?
ਕੱਲ੍ਹ ਨਾਲੋਂ ਥੋੜ੍ਹਾ ਜਿਹਾ ਪਾਣੀ ਲੱਥਾ ਅੱਜ, ਵੈਸੇ ਫੁੱਟ ਕੁ ਪਾਣੀ ਲਹਿ ਗਿਆ। ਕੱਲ੍ਹ ਵੀ ਅਸੀਂ, ਪਰਸੋਂ ਵੀ ਆਏ ਸੀ, ਕੱਲ੍ਹ ਵੀ ਆਏ ਸੀ, ਅਸੀਂ ਲਗਾਤਾਰ ਆ ਰਹੇ ਹਾਂ। ਔਰ ਜਦੋਂ ਅਸੀਂ ਚੌਥੇ ਆਏ ਸੀ ਇੱਥੇ, ਉਦੋਂ ਅਸੀਂ ਜਦੋਂ ਆਣ ਕੇ ਪਿੰਡ ਵਾਲਿਆਂ ਨੂੰ ਪੁੱਛਿਆ ਵੀ ਤੁਹਾਨੂੰ ਇੱਥੇ ਕੀ ਚੀਜ਼ ਦੀ ਲੋੜ ਆ, ਇਹਨੇ ਸਾਨੂੰ ਕਿਹਾ ਸਾਨੂੰ ਮੈਡੀਕਲ ਦੀ ਲੋੜ ਆ। ਉਹ ਪ੍ਰਬੰਧ ਹੋ ਚੁੱਕਾ ਹੈ। ਅੱਜ ਕੁਛ ਵੀਰ ਸਾਨੂੰ ਕਹਿ ਰਹੇ ਵੀ ਸਾਨੂੰ ਇੱਥੇ ਚਾਰੇ ਦੀ ਵੀ ਲੋੜ ਆ, ਵੀ ਡੰਗਰ ਅੰਦਰ ਘਿਰੇ ਹੋਏ ਨੇ ਆਰ ਬਾਰ ਜੈਸਾ, ਵੀ ਸਾਨੂੰ ਤੂੜੀਆਂ ਸਾਡੇ ਕੋਲ ਬਚ ਗਈਆਂ, ਸਾਡੇ ਕੋਲ ਤੂੜੀਆਂ ਹੈਗੀਆਂ ਸਾਡੇ ਕੋਲ, ਵੀ ਉਹਨਾਂ ਵਾਸਤੇ ਦਾਣਾ ਜਾਂ ਜਿਵੇਂ ਚਾਰਾ ਦਾ ਕੋਈ ਪ੍ਰਬੰਧ ਕੀਤਾ ਜਾਵੇ, ਕੋਈ ਦਾਣੇ ਦਾ ਪ੍ਰਬੰਧ ਕੀਤਾ ਜਾਵੇ। ਅਸੀਂ ਕੋਸ਼ਿਸ਼ ਕਰਾਂਗੇ ਆਉਂਦੇ ਦਿਨਾਂ ਵਿੱਚ ਇਹਨਾਂ ਨੂੰ ਇੱਥੇ ਜੋ ਚਾਰਾ ਵੀ ਪ੍ਰਬੰਧ ਕੀਤਾ ਜਾਵੇ, ਸੰਸਥਾਵਾਂ ਕੋਲ ਬੇਨਤੀਆਂ ਕਰਾਂਗੇ ਅਸੀਂ। ਤੇ ਬਾਕੀ ਜਿਵੇਂ ਇੱਥੇ ਲੋੜ ਪਵੇਗੀ ਅਸੀਂ ਲਗਾਤਾਰ ਇਹਨਾਂ ਦੇ ਨਾਲ ਸੇਵਾ ਨਿਭਾ ਰਹੇ ਹਾਂ। ਔਰ ਬਾਕੀ ਹਾਲਤ ਜਿਹੜੇ ਹਜੇ ਕਾਫੀ ਨਾਜ਼ੁਕ ਆ, ਕਾਫੀ ਜਿਹੜੇ ਘਰ ਉਹ ਪਾਣੀ 'ਚ ਘਿਰੇ ਹੋਏ ਨੇ, ਆਉਣ ਜਾਣ ਦਾ ਪ੍ਰਬੰਧ ਬਹੁਤ ਘੱਟ ਹੈ। ਮੇਨ ਜੇ ਵੱਡੀ ਗੱਲ ਹੈ ਵੀ ਜਿਹੜੇ ਬੱਚੇ ਜਿਹੜੇ ਹੈ ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਸਕੂਲ ਨਹੀਂ ਆ ਰਹੇ ਉਹ, ਤੇ ਬੱਚਿਆਂ ਦੀ ਬਿਮਾਰੀ ਜਿਹੜੀ ਆ ਇਹ ਪ੍ਰਬੰਧ ਨਹੀਂ ਹੋ ਰਿਹਾ ਮੈਡੀਕਲ ਦਾ। ਚਲੋ ਉਹ ਪ੍ਰਬੰਧ ਜਿਹੜਾ ਯੂਨਾਈਟਿਡ ਸਿੱਖ ਕਰ ਰਹੀ ਹੈ, ਕੱਲ੍ਹ ਤੋਂ ਲਗਾਤਾਰ ਕਰ ਰਹੀ ਹੈ, ਅੱਗੇ ਵਾਸਤੇ ਵੀ ਕਰੇਗੀ ਉਹ। ਜਿੰਨਾ ਚਿਰ ਪਾਣੀ ਨਹੀਂ ਪੂਰਾ ਲੈਂਦਾ ਉਹਨਾਂ ਚਿਰ ਇੱਥੇ ਸੇਵਾ ਇਹ ਅਸੀਂ ਲਗਾਤਾਰ ਮੈਡੀਕਲ ਦੀ ਨਿਭਾਵਾਂਗੇ ਇਸ ਇਲਾਕੇ ਵਿੱਚ। ਤੇ ਹਾਲਾਤ ਜਿਹੜੇ ਪਾਣੀ ਲਹਿ ਗਿਆ ਤਾਂ ਫਿਰ ਤਾਂ ਠੀਕ ਆ, ਨਹੀਂ ਤੇ ਜਿਹੜੇ ਝੋਨੇ ਡੁੱਬ ਚੁੱਕੇ ਆ, ਜਿਨ੍ਹਾਂ ਪਾਣੀ ਚੜ੍ਹ ਗਿਆ, ਉਹ ਝੋਨਿਆਂ ਦੇ ਬਚਣ ਦਾ ਕੋਈ ਅਸਾਰ ਨਹੀਂ ਹੈ। ਕਾਫੀ ਝੋਨਾ ਜਿਹੜਾ ਖਤਮ ਹੋ ਚੁੱਕਾ, ਕਾਫੀ ਹਾਲਾਤ ਨਾਜ਼ੁਕ ਨੇ ਇਲਾਕੇ ਦੇ ਵੈਸੇ।
ਤਾਂ ਬਿਲਕੁਲ ਇਸ ਇਲਾਕੇ ਦੇ ਹਾਲਾਤ ਜਿਹੜੇ ਆ ਉਹ ਕਾਫੀ ਨਾਜ਼ੁਕ ਆ। ਚਾਰਾ ਜਿਹੜਾ ਚਾਰਾ ਤੱਕ ਵੀ ਪਸ਼ੂਆਂ ਦਾ ਜਿਹੜਾ ਉਹ ਨਹੀਂ ਬਚਿਆ, ਕਿਉਂਕਿ ਜਿੱਥੇ ਫਸਲਾਂ ਡੁੱਬੀਆਂ ਉੱਥੇ ਚਾਰਾ ਵੀ ਜਿਹੜਾ ਪਾਣੀ ਵਿੱਚ ਡੁੱਬ ਚੁੱਕਿਆ। ਪਸ਼ੂ ਜਿਹੜੇ ਆ ਉਹ ਭੁੱਖੇ ਖੜੇ ਹੋਏ ਆ। ਇੱਥੇ ਹੋਰ ਵੀ ਲੋਕ ਜਿਹੜੇ ਪਹੁੰਚੇ ਹੋਏ ਆ, ਮੌਕੇ ਤੇ ਪਹੁੰਚੇ ਉਹ ਕੀ ਹਾਲਾਤ ਕੀ ਆ ਪਾਣੀ ਦੇ?
ਹਾਲਾਤ ਵੇਖ ਹੀ ਰਹੇ ਜੀ ਤੁਸੀਂ। ਕੱਲ ਵੀ ਇੱਥੇ ਆਏ ਸੀਗੇ ਤੇ ਕਾਫੀ ਲੋਕ ਜਿਹੜੇ ਕੱਲ ਸਾਨੂੰ ਮਾੜਾ ਚੰਗਾ ਵੀ ਬੋਲਦੇ ਰਹੇ ਨੇ ਅੱਗੋਂ।
ਹੂੰ
ਤੇ ਅਸੀਂ ਤਾਂ ਆਉਣੇ ਆ, ਕੱਲ ਬਾਬਾ ਜੀ ਦਾ ਨਾਂ ਲੈ ਗਿਆ ਵੀ ਇਹਨੇ ਬਾਹਰੋਂ ਪੈਸੇ ਬਹੁਤ ਆ ਰਹੇ ਨੇ।
ਅੱਛਾ।
ਤੇ ਇਹ ਤਾਂ ਕਰਕੇ ਇੱਥੇ ਵੀਡੀਓ ਆਣ ਕੇ ਬਣਾਉਂਦੇ ਨੇ।
ਠੀਕ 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 ਠੀਕ।
ਤੇ ਭਲਾ ਹੋਵੇ ਉਹਨਾਂ ਦਾ। ਅੱਜ ਫਿਰ ਚਲੋ ਅਸੀਂ ਅੱਜ ਵਲ ਕੇ ਆ ਗਏ, ਕੱਲ ਉਧਰ ਦੀ ਆਏ ਸੀਗੇ।
ਠੀਕ।
ਉਹਨਾਂ ਤੋਂ ਡਰਦੇ ਹੀ ਅੱਜ ਅਸੀਂ ਇੱਧਰ ਆ ਗਏ ਹਾਂ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਹੜ੍ਹਾਂ ਦੇ ਦੌਰਾਨ ਵੀ ਕਈ ਲੋਕ ਜਿਹੜੇ ਆ ਉਹ ਸਿਆਸਤ ਕਰਨ ਨੂੰ ਨਹੀਂ ਹਟਦੇ। ਇਹ ਸੰਸਥਾ ਇੱਕ ਪਿਛਲੇ ਕਈ ਦਿਨਾਂ ਤੋਂ ਤੇ ਸੇਵਾ ਨਿਭਾ ਰਹੀ ਆ, ਤਾਂ ਉਹਨਾਂ ਨੂੰ ਵੀ ਟੌਂਟ ਜਿਹੜੇ ਆ ਉਹ ਮਾਰੇ ਜਾ ਰਹੇ ਆ ਕਿ ਤੁਸੀਂ ਫੰਡ ਜਿਹੜਾ ਉਹ ਇਕੱਠਾ ਕਰ ਰਹੇ ਹੋ, ਪੈਸੇ ਜਿਹੜੇ ਬਣਾ ਰਹੇ ਹੋ, ਵਾਰ-ਵਾਰ ਆ ਕੇ ਤੇ ਵੀਡੀਓ ਬਣਾ ਰਹੇ ਹੋ। ਤਾਂ ਅੱਜ ਇਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ ਇਸ ਪਿੰਡ ਨੂੰ ਰਸਤਾ ਆਉਂਦਾ ਉਸ ਰਸਤੇ ਥਾਣੇ ਨਹੀਂ ਆਏ, ਦੂਸਰੇ ਰਸਤੇ ਥਾਣੇ ਆਏ ਆ, ਕਿਉਂਕਿ ਕਾਫੀ ਇੱਥੇ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਫਸਲਾਂ ਡੁੱਬ ਚੁੱਕੀਆਂ, ਲੋਕ ਪਾਣੀ ਵਿੱਚ ਘਿਰੇ ਹੋਏ ਆ। ਤਾਂ ਲੋਕਾਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਕੀਤੀ ਜਾਵੇ, ਪਸ਼ੂਆਂ ਲਈ ਚਾਰਾ ਜਿਹੜਾ ਉਹ ਪਹੁੰਚਦਾ ਕੀਤਾ ਜਾਵੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।